ਪਿੰਡ ਦੇ ਲੋਕਾਂ ਨੇ ਤੁਹਾਨੂੰ ਸਰਪੰਚ ਚੁਣਿਆ, ਸੋ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਉਹ ਕਿਵੇਂ ਦੇਖਦੇ ਹੋ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਦੀਪ ਕੌਰ, ਪਿੰਡ ਚਾਹ ਗਿੱਲ ਦੀ ਸਰਪੰਚ ਹਾਂ। ਮੈਨੂੰ ਪਿੰਡ ਵਾਲਿਆਂ ਨੇ ਬੜੀ ਇਮਾਨਦਾਰੀ ਨਾਲ ਚੁਣਿਆ ਵਾ ਤੇ ਮੈਂ ਪੂਰੀ ਇਮਾਨਦਾਰੀ ਦੇ ਨਾਲ ਪਿੰਡ ਦਾ ਵਿਕਾਸ ਕਰਾਂਗੀ।
ਜੀ। ਜੀ।
ਜੋ ਵੀ ਕੰਮ ਰਹਿੰਦੇ ਨੇ, ਸਾਰੇ ਕੰਮ ਜਿਹੜੇ ਉਹ ਕਰਾਂਗੀ।
ਪਿਛਲੀ ਪੰਚਾਇਤ ਵੱਲੋਂ ਸਰਪੰਚ ਸਾਹਿਬ ਕਿਹੜੇ ਅਧੂਰੇ ਕੰਮ ਰਹਿ ਗਏ ਜੋ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਪੂਰੇ ਕਰਵਾਏ ਜਾਣ?
ਹਾਂਜੀ, ਪਿਛਲੇ ਅਹ, ਸਰਪੰਚ ਵੱਲੋਂ, ਉਹਨਾਂ ਵੱਲੋਂ ਜਿਹੜੇ ਕੰਮ ਰਹੇ ਨੇ, ਬਹੁਤ ਸਾਰੇ ਕੰਮ ਅਜੇ ਪਏ ਨੇ ਬਾਕੀ ਜਿਹੜੇ ਕਰਨ ਵਾਲੇ, ਨਾਲੀਆਂ ਦੇ, ਸੜਕਾਂ ਦੇ, ਆਂਗਣਵਾੜੀ ਦੇ ਜੋ ਵੀ ਕੰਮ ਪਏ ਨੇ, ਅਸੀਂ ਸਾਰੇ ਜਿਹੜੇ ਜ- ਕੰਮ ਰਹਿੰਦੇ ਉਹ ਪੂਰੇ ਕਰਾਂਗੇ।
ਜੀ।
ਪੂਰੀ ਇਮਾਨਦਾਰੀ ਦੇ ਨਾਲ ਸਾਡੀ ਕੋਸ਼ਿਸ਼ ਹੈ ਕਿ ਸਾਰੇ ਕੰਮ ਕਰਾਂਗੇ।
ਜੀ ਅ, ਭੈਣ ਜੀ, ਅ, ਪਿੰਡ ਦੇ ਵਿੱਚ ਨੌਜਵਾਨਾਂ ਦਾ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਦਾ ਹੁੰਦਾ, ਸੋ ਤੁਹਾਡੇ ਪਿੰਡ 'ਚ ਕਾਫੀ ਨੌਜਵਾਨ ਹੋਣਗੇ, ਸੋ ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਵੇਗਾ?
ਅਸੀਂ ਜੋ ਵੀ ਸਕੂਲ ਦੇ ਵਿੱਚ ਵਾ, ਮਤਲਬ ਕਿ ਆਪਣੇ ਛੋਟੇ ਬੱਚਿਆਂ ਦੇ, ਵੱਡਿਆਂ ਲਈ ਜੋ ਵੀ ਆ ਸਕੂਲ ਦੇ ਵਿੱਚ, ਆਂਗਣਵਾੜੀ ਜਿਹੜੇ ਉਹਦੇ ਵਿੱਚ ਬੱਚ- ਉਹ ਖੇਡਾਂ ਵਾਸਤੇ ਬੱਚਿਆਂ ਦੀ ਸਮਾਨ, ਜੋ ਵੀ ਖਿਡੌਣੇ ਜੋ ਵੀ ਆ ਹੈਗੇ ਆ, ਉਹਨਾਂ ਦਾ ਸਮਾਨ ਲੈ ਕੇ ਆਵਾਂਗੇ ਤੇ ਜੋ ਬਜ਼ੁਰਗ ਵੀ ਉੱਥੇ ਬੈਠਣ ਵਾਸਤੇ ਉਹਨਾਂ ਦੀ ਜਗ੍ਹਾ ਬਣਾਵਾਂਗੇ ਸਕੂਲ ਦੇ ਵਿੱਚ। ਤੇ ਹਾਂਜੀ, ਜਿਵੇਂ ਪਾਰਕਿੰਗ, ਹਾਂਜੀ, ਅਹ ਕੀ ਹੁੰਦਾ ਵਾ, ਉਹ ਆਪਾਂ ਸਾਰਾ ਮਤਲਬ ਕਿ ਕੋਸ਼ਿਸ਼ ਕਰਾਂਗੇ ਕਿ ਸਭ ਕੁਝ ਆਂਗਣਵਾੜੀ ਸਕੂਲ ਦੇ ਵਿੱਚ ਲਿਆਇਆ ਜਾਵੇ ਤੇ ਨੌਜਵਾਨ ਬੱਚੇ ਜੋ ਵੀ ਉੱਥੇ ਆਣ ਕੇ ਬਹਿਣ ਸ਼ਾਮ ਨੂੰ।
ਹਾਂ, ਜਿਵੇਂ ਪਾਰਕਿੰਗ ਹੁੰਦੀ ਆ ਪਿੰਡਾਂ ਦੇ ਵਿੱਚ। ਹਾਂਜੀ ਹਾਂਜੀ ਹਾਂਜੀ। ਇੱਕ ਇਹ ਸਰਪੰਚ ਸਾਹਿਬ, ਮਨਰੇਗਾ ਦੀ ਗੱਲ ਕਰੀਏ, ਮਨਰੇਗਾ ਦੇ ਵਿੱਚ ਜਿਹੜੇ ਯੋਗ ਲੋਕ ਹੁੰਦੇ ਨੇ ਉਹਨਾਂ ਨੂੰ ਰੁਜ਼ਗਾਰ ਨਹੀਂ ਮਿਲਦਾ, ਸੋ ਨਜਾਇਜ਼ ਨਾਂ ਜਿਹੜੇ ਕਿਤੇ ਨਾ ਕਿਤੇ ਪਾਏ ਜਾਂਦੇ ਨੇ, ਸੋ ਤੁਹਾਡੀ ਅਗਵਾਈ ਵਿੱਚ ਕਿਵੇਂ ਉਪਰਾਲਾ ਕੀਤਾ ਜਾਵੇਗਾ?
ਫਿਲਹਾਲ ਜੋ ਵੀ ਸਾਡੇ ਪਿੰਡ ਵਿੱਚ ਮਨਰੇਗਾ ਦਾ ਕੰਮ ਅਜੇ ਨਹੀਂ ਚੱਲ ਰਿਹਾ। ਜਦੋਂ ਵੀ ਇਹ ਕੰਮ ਚੱਲੇਗਾ, ਅਸੀਂ ਜਿਹੜੇ ਯੋਗ, ਜੋ ਵੀ ਗਰੀਬ ਜਿਹੜੇ ਹੈਗੇ ਨੇ, ਉਹਨਾਂ ਵਾਸਤੇ ਅਸੀਂ ਉਹਨਾਂ ਨੂੰ ਮਤਲਬ ਕਿ ਕੰਮ ਦੇਵਾਂਗੇ ਤੇ ਜੋ ਕਿ ਸਾਡੇ ਪਿੰਡ ਦਾ ਪੂਰਾ ਵਿਕਾਸ ਕਰ ਸਕਣ। ਜਿਹੜੇ ਯੋਗ ਗਰੀਬ ਸਾਰਿਆਂ ਨੂੰ ਕੰਮ ਦਿੱਤਾ ਜਾਊਗਾ।
ਜੀ। ਅ, ਜੀ ਸਰਪੰਚ ਸਾਹਿਬ, ਐਜੂਕੇਸ਼ਨ ਲੈ ਕੇ ਕਿਵੇਂ ਦੇਖਦੇ ਹੋ, ਕੀ ਤੁਹਾਡੇ ਪਿੰਡ ਦਾ ਵਿੱਚ ਸਕੂਲ ਕਿੰਨਵੀਂ ਤੱਕ ਆ ਔਰ ਕੀ ਤੁਹਾਨੂੰ ਲੱਗਦਾ ਇੱਥੇ ਸਟਾਫ ਦੀ ਕਮੀ ਆ ਜਾਂ ਇਹ ਅਪਗ੍ਰੇਡ ਹੋਣ ਦੀ ਲੋੜ ਹੈਗੀ ਆ?
ਇਹ ਸਾਡਾ ਜਿਹੜਾ ਸਕੂਲ ਹੈ, ਫਿਲਹਾਲ ਅਜੇ ਬੰਦ ਪਿਆ ਹੈ, ਬੱਚਿਆਂ ਦੀ ਗਿਣਤੀ ਘੱਟ ਹੋਣ ਕਰਕੇ ਨਾ ਬੰਦ ਪਿਆ ਹੈ। ਤੇ ਜਦੋਂ ਵੀ ਅਸੀਂ ਮਤਲਬ ਕਿ ਅਹ ਸਰ ਕੰਸੀ ਸਾਹਿਬ ਹੁਣਾਂ ਨਾਲ ਮਤਲਬ ਕਿ ਸਲਾਹ ਕਰਕੇ ਅਸੀਂ ਆਪਣਾ ਸਕੂਲ ਜਿਹੜਾ ਫਿਰ ਤੋਂ ਚਾਲੂ ਕਰਵਾਵਾਂਗੇ। ਬੱਚੇ ਜ਼ਿਆਦਾ ਹੋਣ ਕਰਕੇ ਫਿਰ ਆਪਾਂ ਆਪਣਾ ਸਕੂਲ ਚਾਲੂ ਕਰਵਾਵਾਂਗੇ ਤਾਂ ਜੋ ਸਾਡੇ ਸਕੂਲ ਬੱਚੇ ਆਉਣ ਤੇ ਆਪਣੀ ਜੋ ਵੀ ਆ ਸਿੱਖਿਆ ਪ੍ਰਾਪਤ ਕਰਨ ਆਣ ਕੇ ਇੱਥੇ।
ਜੀ ਸਰ, ਪਿੰਡ ਦੇ ਲੋਕਾਂ ਨੇ ਭੈਣ ਜੀ ਹੁਣਾਂ ਨੂੰ ਸਰਪੰਚ ਚੁਣਿਆ, ਸੋ ਤੁਹਾਡੀ ਨੂੰਹ ਰਾਣੀ ਜਿਹੜੀ ਪਿੰਡ ਦੀ ਸਰਪੰਚ ਚੁਣੀ ਗਈ ਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਿੰਡ ਚਾਹ ਗਿੱਲ ਦਾ, ਸਾਡੀ ਨੂੰਹ ਰਾਣੀ ਸਰਪੰਚ ਆ।
ਜੀ।
ਅਸੀਂ ਪਿੰਡ ਦਾ ਜਿਹੜਾ ਵਿਕਾਸ ਆ ਬੜੀ ਵਧੀਆ ਤਰੀਕੇ ਦੇ ਨਾਲ ਦੇਵਾਂਗੇ, ਕਰਾਂਗੇ ਅਸੀਂ।
ਜੀ। ਜੀ।
ਚਲੋ, ਜਦੋਂ ਵੀ ਸਾਨੂੰ ਕੋਈ ਗ੍ਰਾਂਟ ਮਿਲੀ, ਉਸ ਟਾਈਮ 'ਤੇ ਅਸੀਂ ਕਹਿ ਨਹੀਂ ਸਕਦੇ, ਪਹਿਲਾਂ ਤਾਂ ਕੋਈ ਗੱਲ ਨਹੀਂ ਕਰ ਸਕਦੇ। ਜਦੋਂ ਗ੍ਰਾਂਟ ਆਈ, ਅਸੀਂ ਪਹਿਲ ਦੇ ਆਧਾਰ 'ਤੇ ਅਸੀਂ ਇਹ ਜਿਹੜਾ ਕੰਮ ਜਿਹੜਾ ਇਹ ਨੇਪਰੇ ਚਾੜਾਂਗੇ।
ਜੀ। ਕਿਹੜੇ ਕਿਹੜੇ ਅਹ, ਕੰਮ ਨੇ ਤੁਹਾਨੂੰ ਜਿਹੜੇ ਲੱਗਦਾ ਕਿ ਪਹਿਲ ਦੇ ਆਧਾਰ ਤੇ ਕਰਾਏ ਜਾਣੇ, ਜਿਹੜੇ ਪੈਂਡਿੰਗ ਪਏ ਨੇ ਪਿਛਲੀ ਪੰਚਾਇਤ ਵੱਲੋਂ?
ਵੇਖੋ ਜੀ, ਕੰਮ ਤੇ ਬਹੁਤ ਜ਼ਿਆਦਾ ਵਾ, ਕੰਮ ਬਹੁਤ ਜ਼ਿਆਦਾ ਪਏ ਆ, ਕਿਉਂਕਿ ਸਾਡਾ ਸ਼ਮਸ਼ਾਨ ਘਾਟ ਦਾ ਪਿਆ ਪੂਰਾ, ਉਹ ਬਣਨ ਵਾਲਾ, ਉਧਰ ਨੂੰ ਜਿਹੜਾ ਰੋਡ ਜਾਂਦਾ ਉਹ ਵੀ ਬਣਨ ਵਾਲਾ ਵਾ, ਛੱਪੜ ਦਾ ਕੰਮ ਹੋਣ ਵਾਲਾ, ਲਾਈਟਾਂ ਲੱਗਣ ਵਾਲੀਆਂ ਨੇ, ਆਪਣਾ ਸਕੂਲ ਦੇ ਵਿੱਚ ਜਿੰਮਾਂ ਜੁੰਮਾਂ ਬੱਚਿਆਂ ਦੀਆਂ ਉਹ ਲੱਗਣ, ਉਹ ਹੈ ਨਹੀਂ ਉਹਦੇ ਵਿੱਚ।
ਜੀ।
ਬਜ਼ੁਰਗਾਂ ਦੇ ਬਹਿਣ ਵਾਸਤੇ ਕੋਈ ਸੱਥ ਦਾ ਉਹ ਉੱਥੇ ਕੋਈ ਹੈ ਨਹੀਂ ਕੋਈ ਜੁਗਾੜ।
ਜੀ।
ਠੀਕ ਹੈ ਜੀ।
ਜੀ।
ਤੇ ਹਾਲੇ ਤੇ ਕੰਮ ਅਹ, ਸੜਕਾਂ ਦੇ ਬਹੁਤ ਜ਼ਿਆਦਾ, ਗਲੀਆਂ ਨਾਲੀਆਂ ਦੇ, ਸਭ ਤੋਂ ਸਮੱਸਿਆ ਸਾਨੂੰ ਛੱਪੜ ਦੀ ਜ਼ਿਆਦਾ, ਕਿਉਂਕਿ ਪਾਣੀ ਦਾ ਵਿਕਾਸ ਨਹੀਂ ਕਿਸੇ ਪਾਸੇ ਜਾ ਰਿਹਾ। ਉਹਦੇ ਬਾਰੇ ਵੀ ਕੋ ਅਹ, ਕਰਾਂਗੇ ਜੀ, ਉਹਦੇ ਵਾਸਤੇ ਸੋਚਦੇ ਕੁਛ।
ਜੀ।
ਕਿਉਂ ਕੋਈ ਨਾ ਕੋਈ ਗ੍ਰਾਂਟ ਆਊ, ਅਸੀਂ ਪਹਿਲ ਦੇ ਆਧਾਰ ਤੇ ਇਹ ਜਿਹੜੇ ਕੰਮ ਆ ਅਹ, ਨੇਪਰੇ ਚਾੜਾਂਗੇ।
ਜੀ, ਅ, ਸਰਪੰਚ ਸਾਹਿਬ, ਕਈ ਵਾਰੀ ਸੈਂਟਰ ਗੌਰਮੈਂਟ ਜਾਂ ਪੰਜਾਬ ਵੱਲੋਂ ਸੁੱਖ ਸਹੂਲਤਾਂ ਗਰੀਬ ਲੋਕਾਂ ਵਾਸਤੇ ਹੁੰਦੀਆਂ ਨੇ, ਸੋ ਉਹ ਪਿੰਡ ਦੇ ਵਿੱਚ ਧੜੇਬੰਦੀ ਹੋਣ ਕਰਕੇ ਉਹਨਾਂ ਤੱਕ ਪੁੱਜਦਾ ਨਹੀਂ ਹੁੰਦੀਆਂ।
ਹਾਂਜੀ।
ਸੋ ਅ, ਤੁਹਾਡੀ ਅਗਵਾਈ 'ਚ ਕਿਵੇਂ ਦੇਖਿਆ ਜਾਏਗਾ?
ਹਾਂਜੀ, ਸਾਡੇ ਇਹਦੇ ਵਿੱਚ ਕੋਈ ਕਿਸੇ ਨਾਲ ਪਾਰਟੀਬਾਜ਼ੀ ਨਹੀਂ। ਦੇਖੋ, ਸਾਨੂੰ ਸਰਪੰਚ ਅਸੀਂ ਸਾਡੀ ਨੂੰਹ ਰਾਣੀ ਬਣੀ ਆ, ਅਸੀਂ ਸਾਰਿਆਂ ਦੇ ਸਾਂਝੇ ਆ। ਇਸ ਟਾਈਮ ਦੇ ਉੱਤੇ ਅਸੀਂ ਇਹਦੇ ਵਿੱਚ ਕੋਈ ਮੇਰ ਤੇਰ ਨਹੀਂ ਕਰਨੀ ਵੀ ਇਹ ਸਾਨੂੰ ਵੋਟ ਕਿਸੇ ਨੇ ਪਾਈ ਆ ਜਾਂ ਨਹੀਂ ਪਾਈ। ਅਸੀਂ ਸਾਰਿਆਂ ਨੂੰ ਜਿਹੜੀਆਂ ਸਹੂਲਤਾਂ ਨੇ ਸਾਰਿਆਂ ਨੂੰ ਦੇਵਾਂਗੇ।
ਜੀ। ਅ, ਸਰ, ਕਈ ਵਾਰੀ ਪਿੰਡਾਂ ਦੇ ਵਿੱਚ ਝਗੜੇ ਇੰਨੇ ਕੁ ਵੱਧ ਜਾਂਦੇ ਨੇ ਕਿ ਲੋਕਾਂ ਨੂੰ ਥਾਣੇ ਕਚਹਿਰੀ ਧੱਕੇ ਖਾਣੇ ਪੈਂਦੇ ਆ, ਉਹਨਾਂ ਦਾ ਪੈਸਾ ਵੀ ਬਰਬਾਦ ਹੁੰਦਾ, ਸਮਾਂ ਵੀ ਬਰਬਾਦ ਹੁੰਦਾ। ਸੋ ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ ਹੁੰਦੀ ਹੈ, ਕਿਵੇਂ ਉਪਰਾਲਾ ਕੀਤਾ ਜਾਏਗਾ ਤੁਹਾਡੇ ਵੱਲੋਂ?
ਹਾਂਜੀ ਹਾਂਜੀ, ਇਹ ਬਹੁਤ ਵਧੀਆ ਕੁਐਸਚਨ ਕੀਤਾ ਤੁਸੀਂ। ਸਭ ਤੋਂ ਪਹਿਲਾਂ ਅਸੀਂ ਇਹ ਆ ਵੀ ਇਹਨਾਂ ਦੀ ਕੋਸ਼ਿਸ਼ ਜਿਹੜੀ ਆ ਸਾਡੀ ਆ, ਅਸੀਂ ਇਹਨਾਂ ਫੈਸਲਾ ਜਿਹੜਾ ਵਾ ਇੱਥੇ ਨਿਬੇੜਾਂਗੇ। ਅਸੀਂ ਥਾਣੇ ਥਾਣੇ ਨਹੀਂ ਜਾਣ ਦਿੰਦੇ, ਕਿਉਂਕਿ ਸਮਾਂ ਬਰਬਾਦ ਹੁੰਦਾ, ਪੈਸੇ ਲੱਗਦੇ ਆ, ਉੱਥੇ ਜਾ ਕੇ ਸਭ ਕੁਝ ਹੁੰਦਾ ਵਾ, ਲੇਕਿਨ ਉੱਥੋਂ ਤੱਕ ਤਾਂ ਅਸੀਂ ਪਹੁੰਚਣ ਨਹੀਂ ਦਿੰਦੇ। ਜਿੱਥੋਂ ਤੱਕ ਸਾਡੀ ਕੋਸ਼ਿਸ਼ ਹੈ ਅਸੀਂ ਰੱਖਾਂਗੇ ਤੇ ਇਹ ਕਹਿ ਨਹੀਂ ਸਕਦੇ।
ਜੀ। ਜੀ। ਪਰ ਅ, ਅ, ਜਿਵੇਂ ਸਾਨੂੰ ਭੈਣ ਜੀ ਹੁਣਾਂ ਦੱਸਿਆ ਕਿ ਪਿੰਡ ਦੇ ਵਿੱਚ ਇਹ ਸਕੂਲ ਜਿਹੜਾ ਬੰਦ ਹੋ ਚੁੱਕਾ, ਕੀ ਤੁਹਾਨੂੰ ਲੱਗਦਾ ਕਿ ਪ੍ਰਾਈਵੇਟ ਸਕੂਲਾਂ ਵੱਲ ਜ਼ਿਆਦਾ ਰੁਝਾਨ ਹੋਣ ਕਰਕੇ ਹੀ ਇਹ ਸਕੂਲ ਬੰਦ ਹੋਇਆ?
ਨਹੀਂ ਜੀ, ਇਹ ਬੱਚੇ ਥੋੜ੍ਹੇ ਜਿਹੇ ਘੱਟ ਸੀਗੇ, ਬੱਚਿਆਂ ਦੀ ਘੱਟ ਗਿਣਤੀ ਹੋਣ ਕਰਕੇ ਸਕੂਲ ਜਿਹੜਾ ਇਹ ਪੰਜਵੀਂ ਕਲਾਸ ਤੱਕ ਸਕੂਲ ਸੀਗਾ, ਇਹ ਬੰਦ ਹੋ ਗਿਆ।
ਜੀ।
ਇਹਦੇ ਵਿੱਚ ਆਂਗਣਵਾੜੀ ਸਕੂਲ ਜਿਹੜਾ ਵਾ ਉਹ ਚੱਲ ਰਿਹਾ ਹਲੇ, ਤੇ ਉਹ ਸਕੂਲ ਜਿਹੜਾ ਉਹ ਬੰਦ ਹੋ ਗਿਆ। ਜਦੋਂ ਬੱਚੇ ਪੂਰੇ ਹੋ ਗਏ, ਅਸੀਂ ਕੋਸ਼ਿਸ਼ ਕਰਾਂਗੇ ਵੀ ਉਹ ਜਿਹੜਾ ਸਕੂਲ ਜਿਹੜਾ ਵਾ ਬਾਅਦ ਦੇ ਵਿੱਚ ਉਹਨੂੰ ਮੁਹੱਈਆ ਕਰਾਇਆ ਜਾਵੇ। ਸ਼ਹਿਰੀ ਕਲਸੀ ਨੂੰ ਕਵਾਂਗੇ, ਕਹਿ ਕੇ ਕੁਛ ਨਾ ਕੁਛ ਇੱਥੇ ਫੇਰ ਟੀਚਰ ਲਿਆਵਾਂਗੇ।
ਜੀ। ਆ ਸਰ, ਮਨਰੇਗਾ ਦੀ ਗੱਲ, ਤੁਹਾਡੇ ਪਿੰਡ 'ਚ ਮਨਰੇਗਾ ਦਾ ਕੰਮ ਨਹੀਂ ਚੱਲ ਰਿਹਾ, ਸੋ ਅ, ਲੋਕਾਂ ਨੂੰ ਰੁਜ਼ਗਾਰ ਦੀ ਕਿੰਨੀ ਕੁ ਲੋੜ ਹੁੰਦੀ ਆ ਤੇ ਕੀ ਕਿਵੇਂ ਉਪਰਾਲਾ ਕੀਤਾ ਜਾਵੇਗਾ ਤੁਹਾਡੇ ਵੱਲੋਂ?
ਹਾਂਜੀ, ਉਹਦੀ ਕੋਸ਼ਿਸ਼ ਕਰਨ ਡਏ ਆ ਜੀ, ਉਹ ਜ਼ਰੂਰ ਮਨਰੇਗਾ ਚੱਲੂਗੀ, ਅਸੀਂ ਉਹਦੀ ਕੋਸ਼ਿਸ਼ ਕਰਨ ਡਏ ਆ ਤੇ ਉਹ ਥੋੜ੍ਹਾ ਜਿਹਾ ਬਾਅਦ ਦੇ ਵਿੱਚ ਇਹ ਕੰਮ ਚਾਲੂ ਕਰਦੇ ਹਾਂ, ਅਸੀਂ ਕੋਸ਼ਿਸ਼ ਪੂਰੀ ਕਰਨ ਡਏ ਹਾਂ ਉਹਦੇ ਬਾਰੇ।
ਜੀ।
ਹਾਂਜੀ।
ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਕੋਈ ਰਾਸ਼ਨ ਕਾਰਡ ਦੀ ਸਮੱਸਿਆ ਵੀ ਹੈਗੀ ਆ?
ਤੇ ਰਾਸ਼ਨ ਕਾਰਡ ਦਾ ਜੀ ਕੁਛ ਬਣੇ ਸੀਗੇ, ਲੇਕਿਨ ਹੁਣ ਅਸੀਂ ਕੋਸ਼ਿਸ਼ ਕਰਨੇ ਆ ਵੀ ਇਹ ਬਣਾਉਣ ਦੀ ਕੋਸ਼ਿਸ਼ ਕਰਦੇ ਹਾਂ, ਜਿਨ੍ਹਾਂ ਦੇ ਨਹੀਂ ਬਣੇ ਉਹਦੇ ਬਣਾਉਂਦੇ ਹਾਂ। ਠੀਕ ਹੈ ਜੀ।
ਉਹ ਤੁਹਾਨੂੰ ਕੀ ਲੱਗਦਾ ਹੁਣ ਜਿਹੜਾ ਪਹਿਲ ਦੇ ਆਧਾਰ ਤੇ ਕੰਮ ਕਰਾਇਆ ਜਾਣਾ ਪਿੰਡ ਦੇ ਵਿੱਚ, ਉਹ ਕਿਹੜਾ ਕੰਮ ਆ, ਮੇਜਰ ਕੰਮ?
ਹਾਂਜੀ, ਪਹਿਲ ਦੇ ਆਧਾਰ ਤੇ ਜੀ ਅਸੀਂ ਤੇ ਛੱਪੜ ਦਾ,
ਜੀ।
ਸ਼ਮਸ਼ਾਨ ਘਾਟ, ਛੱਪੜ, ਇਹਦਾ ਜਿਹੜੇ ਜਿਹੜੇ ਗਲੀਆਂ ਨਾਲੀਆਂ ਵਾ ਆ, ਜਿਹੜੇ ਕੱਚੇ ਪਏ ਜਾਣ ਡਏ ਆ ਡੇਰਿਆਂ ਨੂੰ, ਇਹ ਬਿਲਕੁਲ ਖਰਾਬ ਨੇ। ਇਹਨਾਂ ਦੀ ਕੋਸ਼ਿਸ਼ ਆ ਵੀ ਅਸੀਂ ਕਰੀਏ ਪਹਿਲਾਂ।
ਜੀ।
ਹਾਂਜੀ,
ਸੋ ਪਿੰਡ ਵਾਲਿਆਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ? ਤੁਹਾਨੂੰ ਸਰਪੰਚੀ ਦਾ ਤਾਜ ਦੇ ਕੇ ਉਹਨਾਂ ਨੇ ਸਿਰਜਿਆ, ਸੋ ਕੀ ਮੈਸੇਜ ਪਿੰਡ ਵਾਲਿਆਂ ਨੂੰ ਦੇਣਾ ਚਾਹੋਗੇ ਉਹਨਾਂ ਨੂੰ?
ਬਹੁਤ ਧੰਨਵਾਦ ਕਰਨ ਡਏ ਆ ਜੀ ਪਿੰਡ ਦਾ ਅਸੀਂ ਬਹੁਤ ਜ਼ਿਆਦਾ, ਕਿਉਂਕਿ ਅਸੀਂ ਸਰਪੰਚ ਅਸੀਂ ਬਣੇ, ਅਸੀਂ ਸਾਰਿਆਂ ਦੇ ਅਸੀਂ ਇਹ ਇਹ ਆ ਵੀ ਸਾਰਿਆਂ ਸਾਨੂੰ ਵੋਟਾਂ ਪਾਈਆਂ ਤੇ ਅਸੀਂ ਸਰਪੰਚ ਚੁਣਿਆ, ਅਸੀਂ ਬਹੁਤ ਧੰਨਵਾਦ।